ਜੈ ਪੀਰਾਂ ਦੀ। ਦੋਸਤੋ, ਇਹ ਦਰਬਾਰ ਵੱਡੇ ਪੀਰ ਬਾਬਾ ਗੌਸ ਪਾਕ ਜੀ ਗਿਆਰ੍ਹਵੀਂ ਵਾਲੇ ਪੀਰਾਂ ਦਾ ਦਰਬਾਰ ਹੈ, ਜਿਨ੍ਹਾਂ ਨੂੰ ਬਗਦਾਦ ਵਾਲੇ ਪੀਰ ਵੀ ਕਿਹਾ ਜਾਂਦਾ ਹੈ। ਤੇ ਦੋਸਤੋ, ਤੁਸੀਂ ਇੱਕ ਕਹਾਵਤ ਆਮ ਸੁਣੀ ਹੋਊਗੀ, ਕਿਹਾ ਜਾਂਦਾ ਕਿ ਬਾਰਾਂ ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਤੇ ਉਹ ਕਹਾਵਤ ਵੀ ਇਹਨਾਂ ਪੀਰਾਂ ਦੇ ਨਾਲ ਸੰਬੰਧਿਤ ਹੈ, ਕਿਉਂਕਿ ਇਹਨਾਂ ਪੀਰਾਂ ਨੇ ਰੂੜੀ ਮਾਤਾ ਦਾ ਸਮੁੰਦਰ ਦੇ ਵਿੱਚ ਡੁੱਬਿਆ ਹੋਇਆ ਬੇੜਾ ਬਾਰਾਂ ਸਾਲਾਂ ਦੇ ਬਾਅਦ ਤਾਰਿਆ ਸੀ। ਦੋਸਤੋ, ਇਹਨਾਂ ਨੂੰ ਵੱਡੇ ਪੀਰ ਕਿਹਾ ਜਾਂਦਾ ਤੇ ਗਿਆਰ੍ਹਵੀਂ ਵਾਲੇ ਪੀਰ ਕਿਹਾ ਜਾਂਦਾ ਹੈ, ਤੇ ਇਹਨਾਂ ਨੂੰ ਮੰਨਣ ਵਾਲੇ ਲੋਕ ਹਰ ਮਹੀਨੇ ਇਹਨਾਂ ਦੀ ਗਿਆਰ੍ਹਵੀਂ ਮਨਾਉਂਦੇ ਨੇ ਤੇ ਗਿਆਰ੍ਹਵੀਂ ਵਾਲੇ ਦਿਨ ਇਹਨਾਂ ਦੇ ਨਾਮ ਦੀਆਂ ਨਿਆਜ਼ਾਂ ਬਣਦੀਆਂ ਨੇ। ਗਿਆਰ੍ਹਵੀਂ ਵਾਲੇ ਪੀਰਾਂ ਦਾ ਇਹ ਦਰਬਾਰ ਹਿਮਾਚਲ ਪ੍ਰਦੇਸ਼ ਦੇ ਵਿੱਚ ਹੈ। ਹਿਮਾਚਲ ਪ੍ਰਦੇਸ਼ ਦਾ ਜ਼ਿਲ੍ਹਾ ਊਨਾ ਤੇ ਊਨੇ ਤੋਂ ਦਸ ਕਿਲੋਮੀਟਰ ਦੀ ਦੂਰੀ ਦੇ ਉੱਤੇ ਪ੍ਰਸਿੱਧ ਹੈ ਪਿੰਡ ਪੀਰ ਨਿਗਾਹਾ, ਤੇ ਪੀਰ ਨਿਗਾਹੇ ਦੇ ਵਿੱਚ ਦਰਬਾਰ ਹੈ ਗਿਆਰ੍ਹਵੀਂ ਵਾਲੇ ਪੀਰਾਂ ਦਾ। ਦੋਸਤੋ, ਗਿਆਰ੍ਹਵੀਂ ਵਾਲੇ ਪੀਰਾਂ ਦੇ ਦਰਬਾਰ ਦੇ ਵਿੱਚ ਬਹੁਤ ਦੂਰ ਦੂਰ ਤੋਂ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਆਪਣੀ ਹਾਜ਼ਰੀ ਲਵਾਉਂਦੀ ਹੈ, ਤੇ ਪੀਰਾਂ ਦਾ ਇਹ ਦਰਬਾਰ ਹੁਣ ਦੁਬਾਰੇ ਬਣ ਕੇ ਤਿਆਰ ਹੋ ਰਿਹਾ ਹੈ। ਦੱਸਿਆ ਗਿਆ ਕਿ ਪੀਰਾਂ ਦੇ ਇਸ ਦਰਬਾਰ ਦੇ ਉੱਤੇ ਗਿਆਰਾਂ ਕਰੋੜ ਰੁਪਏ ਖਰਚ ਕੀਤੇ ਜਾ ਰਹੇ ਨੇ, ਤੇ ਹਿਮਾਚਲ ਗੌਰਮੈਂਟ ਵੱਲੋਂ ਗਿਆਰ੍ਹਵੀਂ ਵਾਲੇ ਪੀਰਾਂ ਦੇ ਦਰਬਾਰ ਦੇ ਲਈ ਗਿਆਰਾਂ ਕਰੋੜ ਰੁਪਏ ਜਾਰੀ ਕੀਤੇ ਗਏ ਨੇ, ਤੇ ਪੀਰਾਂ ਦੇ ਦਰਬਾਰ ਦਾ ਕੰਮ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈਗਾ। ਦੋਸਤੋ, ਦੱਸਿਆ ਜਾਂਦਾ ਹੈ ਕਿ ਇੱਕ ਮਾਤਾ ਸੀ ਜਿਸ ਦਾ ਨਾਮ ਸਲੀਮਾ ਸੀ, ਤੇ ਪਰ ਪਿੰਡ ਦੇ ਵਿੱਚ ਉਸ ਨੂੰ ਰੂੜੀ ਮਾਤਾ ਦੇ ਨਾਮ ਨਾਲ ਪੁਕਾਰਿਆ ਜਾਂਦਾ ਸੀ, ਤੇ ਰੂੜੀ ਮਾਤਾ ਦੇ ਕੋਈ ਔਲਾਦ ਨਹੀਂ ਸੀ, ਤੇ ਰੂੜੀ ਮਾਤਾ ਨੂੰ ਇਹਨਾਂ ਪੀਰਾਂ ਨੇ ਬਚਪਨ ਦੇ ਵਿੱਚ, ਦੱਸਿਆ ਜਾਂਦਾ ਕਿ ਉਸ ਟਾਈਮ ਇਹਨਾਂ ਪੀਰਾਂ ਦੀ ਉਮਰ ਕਰੀਬ ਸੱਤ ਅੱਠ ਸਾਲ ਸੀ, ਬਚਪਨ ਦੇ ਵਿੱਚ ਹੀ ਪੁੱਤਰ ਦਾ ਵਰਦਾਨ ਦਿੱਤਾ ਸੀ, ਤੇ ਇਹਨਾਂ ਦੇ ਕਹੇ ਅਨੁਸਾਰ ਬਿਲਕੁਲ ਉਸੇ ਤਰ੍ਹਾਂ ਹੀ ਰੂੜੀ ਮਾਤਾ ਦੇ ਘਰ ਨੌਂ ਮਹੀਨਿਆਂ ਬਾਅਦ ਪੁੱਤਰ ਨੇ ਜਨਮ ਲਿਆ ਸੀ, ਤੇ ਰੂੜੀ ਮਾਤਾ ਨੇ ਉਸ ਦਾ ਨਾਂ ਖੁਦਾ ਬਖਸ਼ ਰੱਖਿਆ ਸੀ। ਤੇ ਇਹਨਾਂ ਪੀਰਾਂ ਵੱਲੋਂ ਜਦੋਂ ਰੂੜੀ ਮਾਤਾ ਨੂੰ ਪੁੱਤਰ ਦਾ ਵਰਦਾਨ ਦਿੱਤਾ ਗਿਆ ਸੀ ਤਾਂ ਨਾਲ ਇਹ ਵੀ ਕਿਹਾ ਗਿਆ ਸੀ ਕਿ ਮਾਤਾ ਸਾਡੀ ਗਿਆਰ੍ਹਵੀਂ ਮਨਾਉਣੀ ਨਹੀਂ ਭੁੱਲਣੀ। ਤੇ ਕਿਹਾ ਜਾਂਦਾ ਕਿ ਰੂੜੀ ਮਾਤਾ ਦਾ ਪੁੱਤਰ ਖੁਦਾ ਬਖਸ਼ ਜਵਾਨ ਹੋਇਆ ਤੇ ਰੂੜੀ ਮਾਤਾ ਨੇ ਆਪਣੇ ਪੁੱਤਰ ਦਾ ਵਿਆਹ ਰੱਖ ਲਿਆ, ਤੇ ਵਿਆਹ ਵੀ ਗਿਆਰ੍ਹਵੀਂ ਵਾਲੇ ਦਿਨ ਦਾ ਰੱਖਿਆ ਗਿਆ ਸੀ। ਪਰ ਗਿਆਰ੍ਹਵੀਂ ਵਾਲੇ ਦਿਨ ਦਾ ਵਿਆਹ ਹੋਣ ਕਾਰਨ ਰੂੜੀ ਮਾਤਾ ਆਪਣੇ ਪੀਰ ਦੀ ਗਿਆਰ੍ਹਵੀਂ ਮਨਾਉਣੀ ਭੁੱਲ ਗਈ ਸੀ। ਤੇ ਉਹਨਾਂ ਟਾਈਮਾਂ ਦੇ ਵਿੱਚ ਬਰਾਤਾਂ ਬੇੜਿਆਂ ਦੇ ਰਾਹੀਂ ਸਮੁੰਦਰ ਦੇ ਵਿੱਚ ਦੀ ਜਾਂਦੀਆਂ ਹੁੰਦੀਆਂ ਸਨ, ਤੇ ਰੂੜੀ ਮਾਤਾ ਦੇ ਪੁੱਤਰ ਖੁਦਾ ਬਖਸ਼ ਦੀ ਬਰਾਤ ਬੇੜੇ ਰਾਹੀਂ ਸਮੁੰਦਰ ਦੇ ਵਿੱਚ ਦੀ ਗਈ ਸੀ, ਤੇ ਜਦੋਂ ਬਰਾਤ ਵਿਆਹ ਕੇ ਵਾਪਸ ਪਿੰਡ ਵੱਲ ਆ ਰਹੀ ਸੀ ਤਾਂ ਰੂੜੀ ਮਾਤਾ ਦੇ ਪੁੱਤ ਦੀ ਬਰਾਤ ਵਾਲਾ ਬੇੜਾ ਸਮੁੰਦਰ ਦੇ ਵਿੱਚ ਡੁੱਬ ਗਿਆ ਸੀ। ਤੇ ਉਸ ਤੋਂ ਬਾਅਦ ਰੂੜੀ ਮਾਤਾ ਪਾਗਲ ਹੋ ਗਈ ਸੀ ਤੇ ਉਸਨੇ ਸਮੁੰਦਰ ਦੇ ਕੰਢੇ ਦੇ ਉੱਤੇ ਝੋਪੜੀ ਬਣਾ ਕੇ ਰਹਿਣਾ ਸ਼ੁਰੂ ਕਰ ਦਿੱਤਾ ਸੀ। ਪਰ ਉਸ ਨੂੰ ਆਪਣੇ ਪੀਰ ਦੇ ਉੱਤੇ ਬਹੁਤ ਵੱਡਾ ਵਿਸ਼ਵਾਸ ਸੀ। ਉਸ ਨੂੰ ਇਹ ਵਿਸ਼ਵਾਸ ਸੀ ਕਿ ਮੇਰੇ ਪੀਰ ਇੱਕ ਨਾ ਇੱਕ ਦਿਨ ਆਉਣਗੇ ਤੇ ਆ ਕੇ ਮੇਰਾ ਡੁੱਬਿਆ ਹੋਇਆ ਬੇੜਾ ਵਾਪਸ ਸਮੁੰਦਰ ਦੇ ਵਿੱਚੋਂ ਬਾਹਰ ਕੱਢਣਗੇ, ਬੇੜਾ ਤਾਰਨਗੇ। ਤੇ ਦੋਸਤੋ, ਦੱਸਿਆ ਜਾਂਦਾ ਕਿ ਉਸੇ ਤਰ੍ਹਾਂ ਹੀ ਹੋਇਆ ਸੀ। ਬਾਰਾਂ ਸਾਲਾਂ ਬਾਅਦ ਪੀਰ ਗੌਸ ਪਾਕ ਜੀ ਗਿਆਰ੍ਹਵੀਂ ਵਾਲੇ ਆਪਣੇ ਦੁਲਦੁਲ ਘੋੜੇ ਤੇ ਸਵਾਰ ਹੋ ਕੇ ਉਸ ਜਗ੍ਹਾ ਦੇ ਉੱਤੇ ਆਏ ਤੇ ਰੂੜੀ ਮਾਤਾ ਦਾ ਬਾਰਾਂ ਸਾਲ ਪਹਿਲਾਂ ਡੁੱਬਿਆ ਹੋਇਆ ਬੇੜਾ ਸਮੁੰਦਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਸੀ। ਉਸ ਤੋਂ ਬਾਅਦ ਇਹ ਕਹਾਵਤ ਬਣੀ ਸੀ ਕਿ ਬਾਰਾਂ ਸਾਲਾਂ ਬਾਅਦ ਤਾਂ ਰੂੜੀ ਮਾਤਾ ਦੀ ਵੀ ਸੁਣੀ ਜਾਂਦੀ ਹੈ। ਦੋਸਤੋ, ਗਿਆਰ੍ਹਵੀਂ ਵਾਲੇ ਪੀਰਾਂ ਦਾ ਇਹ ਦਰਬਾਰ ਹਿਮਾਚਲ ਪ੍ਰਦੇਸ਼ ਦੇ ਵਿੱਚ ਪਹਾੜੀਆਂ ਦੇ ਵਿਚਕਾਰ ਬਣਿਆ ਹੋਇਆ ਹੈ ਤੇ ਬਹੁਤ ਸੋਹਣਾ ਦਰਬਾਰ ਹੁਣ ਬਣ ਰਿਹਾ ਹੈਗਾ। ਤੇ ਤੁਸੀਂ ਵੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ, ਕਿਉਂਕਿ ਗਿਆਰ੍ਹਵੀਂ ਵਾਲੇ ਪੀਰਾਂ ਦੇ ਦਰਬਾਰ ਦੇ ਵਿੱਚੋਂ ਕੋਈ ਵੀ ਖਾਲੀ ਨਹੀਂ ਮੁੜਦਾ। ਤੇ ਪੀਰ ਜੀ ਅੱਜ ਤੁਹਾਡੇ ਵੀ ਸਾਰੇ ਕਾਰਜ ਠੀਕ ਕਰਕੇ ਤੁਹਾਡੀਆਂ ਵੀ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦੇਣਗੇ। ਤੇ ਦੋਸਤੋ, ਸੱਚੇ ਮਨ ਦੇ ਨਾਲ ਜੈ ਪੀਰਾਂ ਦੀ ਲਿਖ ਕੇ ਕਰੋ ਗਿਆਰ੍ਹਵੀਂ ਵਾਲੇ ਪੀਰਾਂ ਦੇ ਦਰਬਾਰ ਦੇ ਦਰਸ਼ਨ।